MATU SHREE DASTAR ਨੇ ਸਿਰਫ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਸ਼ਾਲ ਦੇ ਨਾਲ ਸੂਟ ਸ਼ੁਰੂ ਕਰਤਾ ਹੈ।
ਆ ਪਿਓਰ ਪਸ਼ਮੀਨੇ ਦਾ ਸ਼ਾਲ ਤੇ ਪਿਓਰ ਪਸ਼ਮੀਨੇ ਦਾ ਹੀ ਸੂਟ, ਨਾਲ ਬਾਟਮ ਪਲੇਨ designer ਆਈਟਮ, ਪੰਜ ਸੌ ਰੁਪਏ ਦਾ ਇੱਕ ਤੇ ਹਜ਼ਾਰ ਦੇ ਦੋ ਹੈ।
ਦੇਖ, ਜਿਹੜੀ ਮਰਜ਼ੀ ਵੈਰਾਈਟੀ ਲੈ ਜਾਓ ਤੁਸੀਂ, ਬਲੈਕ ਲੈ ਲਓ, ਵਾਈਟ ਲੈ ਲਓ, ਕਲਰ ਜਿਹੜਾ ਮਰਜ਼ੀ ਲੈ ਲਓ, ਮਤਲਬ ਬੁਲਬੁਲ ਦੇ ਬੱਚਿਆਂ ਵਰਗਾ ਸੂਟ ਤੁਹਾਨੂੰ ਸਿਰਫ ਪੰਜ ਸੌ ਰੁਪਏ ਦਾ ਮਿਲ ਰਿਹਾ ਆ। ਤੁਸੀਂ ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜਿਵੇਂ ਪੈਕ ਹੋ ਗਏ ਅੱਜ ਗਿਫਟ ਚੱਲਿਆ, ਤੁਹਾਡੇ ਘਰਾਂ ਦੇ ਵਿੱਚ ਵੀ ਗਿਆਰਾਂ ਸੂਟ ਤੁਹਾਨੂੰ ਅਸੀਂ ਬਿਲਕੁਲ ਫ੍ਰੀ ਦੇ ਦੇਣੇ ਆ। ਸੋ ਆਹ ਬਾਜ਼ਾਰ 'ਚ ਜਾ ਕੇ ਕੋਟ ਪੈਂਟ ਤੁਸੀਂ ਲੈਂਦੇ ਹੋ ਦਸ ਦਸ ਹਜ਼ਾਰ ਦਾ, ਉਨੱਤੀ ਸੌ ਪਚਾਨਵੇਂ ਦਵਾਂਗੇ ਸਿਲਾਈ ਕਰਕੇ। ਆਹ ਥ੍ਰੀ ਪੀਸ ਕੋਟ ਪੈਂਟ ਕੋਈ ਦੁਕਾਨਦਾਰ ਪੰਦਰਾਂ ਹਜ਼ਾਰ ਮੰਗਦਾ, ਕੋਈ ਅਠਾਰਾਂ ਹਜ਼ਾਰ ਮੰਗਦਾ, ਸੈਂਤੀ ਸੌ ਸੱਠ ਦਵਾਂਗੇ, ਇਹ ਵੀ ਸਿਲਾਈ ਕਰਕੇ ਦਵਾਂਗੇ। ਕੋਈ ਪੰਤਾਲੀ ਸੌ, ਕੋਈ ਛਿਆਲੀ ਸੌ, ਕੋਈ ਬਵੰਜਾ ਸੌ, ਕੋਈ ਚੁਰੰਜਾ ਸੌ। ਰੰਗ ਤੁਹਾਡੀ ਮਨਪਸੰਦ ਦੇ ਮਿਲਣੇ ਆ, ਸਾਈਜ਼ ਤੁਹਾਡੀ ਮਨਪਸੰਦ ਦੇ ਮਿਲਣੇ ਆ।
ਆ ਕਹਿੰਦੇ ਹੁੰਦੇ ਨਾ ਵੀ ਪਰੀਆਂ ਅਸਮਾਨ ਤੋਂ ਉੱਤਰ ਆਈਆਂ, ਇਦਾਂ ਹੀ ਲੱਗੂਗਾ ਪਰੀਆਂ ਅਸਮਾਨ ਤੋਂ ਉੱਤਰ ਆਈਆਂ, ਪਰ ਰੇਟ ਆ ਜਮਾਂ ਮਿੱਠੇ ਪੰਜ।
ਦੇਖੋ, ਡਬਲ ਬੈੱਡ ਦੀ ਚਾਦਰ ਸਿਰਫ ਦੋ ਸੌ ਰੁਪਏ ਦੇ ਵਿੱਚ, ਪਿੱਲੋ ਇਹਦੇ ਨਾਲ ਤੁਹਾਨੂੰ ਅਸੀਂ ਦਵਾਂਗੇ। ਸਿੰਗਲ ਬੈੱਡ ਦਾ ਕੰਬਲ ਇਹ ਤੁਹਾਨੂੰ ਇੱਥੋਂ ਮਿਲਣਾ ਸਿਰਫ ਦੋ ਸੌ ਰੁਪਏ ਦੇ ਵਿੱਚ। ਜਿਹੜੇ ਸਾਡੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨਗੇ, ਗਿਆਰਾਂ ਸੂਟ ਤੁਹਾਨੂੰ ਦੇਣੇ ਆ। ਗਿਆਰਾਂ ਸੂਟਾਂ ਦੇ ਨਾਲ ਲਗਜ਼ਰੀ ਜਿਹੜੀ ਕੁੜੀ ਆ, ਲਗਜ਼ਰੀ ਮੁੰਡਾ ਜਿਹੜਾ ਕਹਿੰਦਾ ਵੀ ਸਾਡੇ ਭੈਣ ਭਰਾ ਚੰਗੇ ਸੋਹਣੇ ਲੱਗਣ, ਆਹ ਡਰੈਸ ਦਵਾਂਗੇ ਬਿਲਕੁਲ ਫ੍ਰੀ। ਤੁਸੀਂ ਬਾਜ਼ਾਰਾਂ 'ਚ ਜਾ ਕੇ ਲੱਖ ਲੱਖ ਰੁਪਈਆ ਲਾਉਂਦੇ ਹੋ, MATU SHREE DASTAR QADIAN ਨੇ ਤੀਹ ਹਜ਼ਾਰ ਰੁਪਏ ਦੇ ਵਿੱਚ ਦੇਣਾ। ਕੋਈ ਇੱਥੇ ਪੰਦਰਾਂ ਪੰਦਰਾਂ, ਅਠਾਰਾਂ ਅਠਾਰਾਂ ਹਜ਼ਾਰ ਵਾਲੇ ਸੂਟ ਵੀ ਕਰਤੇ ਆ, ਛੇ ਛੇ ਹਜ਼ਾਰ, ਸੱਤ ਸੱਤ ਹਜ਼ਾਰ, ਅੱਠ ਅੱਠ ਹਜ਼ਾਰ ਦੇ ਵਿੱਚ ਦੇਈ ਜਾਂਦੇ ਆ।
ਆਹ ਡਰੈਸਾਂ ਚੈੱਕ ਕਰ ਲਓ, ਸ਼ਰਾਰੇ ਤੇ ਗਰਾਰੇ ਦੀਆਂ ਡਿਫਰੈਂਟ ਡਰੈਸਾਂ, ਜਿਹੜੀਆਂ ਕਲਕੱਤੇ ਦੀਆਂ, ਕੋਈ ਬੰਬੇ ਸਟਾਈਲ ਦੀਆਂ, ਕੋਈ ਦਿੱਲੀ ਸਟਾਈਲ ਦੀਆਂ।
ਦੋ ਹਜ਼ਾਰ ਰੁਪਏ ਦੇ ਵਿੱਚ ਆ ਰਜਾਈ ਦਵਾਂਗੇ, ਰਜਾਈ ਦੇ ਨਾਲ ਆ ਬੈੱਡ ਸ਼ੀਟ ਦਵਾਂਗੇ ਮੈਚ ਕਰਕੇ, ਨਾਲ ਦਵਾਂਗੇ ਪਿੱਲੋ ਕਵਰ। ਇਹ ਪੂਰਾ ਸੈੱਟ ਸਿਰਫ ਤੁਹਾਨੂੰ ਦੋ ਹਜ਼ਾਰ ਰੁਪਏ ਦਾ ਮਿਲਣਾ। ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਆ, ਰੰਗ ਬਹੁਤ ਸੋਹਣੇ ਆ। ਜੋ ਤੁਹਾਡੀ ਚੀਜ਼ ਆ, ਜੋ ਤੁਹਾਨੂੰ ਪਸੰਦ ਆਉਂਦਾ ਉਹ ਚੀਜ਼ਾਂ ਹੁਣ ਆ। ਸਲਾਹ ਜੀ, ਇਸ ਵੇਲੇ ਮਾਝੇ ਦੀ ਧਰਤੀ ਕਾਦੀਆਂ ਦੇ ਵਿੱਚ MATU SHREE DASTAR uncle Om ਦੇ ਇਸ ਬ੍ਰਾਂਡ ਨੇ ਧਮਾਲਾਂ ਪਾਈਆਂ ਹੋਈਆਂ ਆ। ਲੋਕ ਦੂਰੋਂ ਦੂਰੋਂ ਆ ਕੇ ਬੜੇ ਖੁਸ਼ ਹੋ ਕੇ ਜਾਂਦੇ ਆ, ਕਿਉਂਕਿ ਇੱਥੇ ਵਿਆਹਾਂ ਸ਼ਾਦੀਆਂ ਦਾ ਕੱਪੜਾ ਮਿਲਦਾ ਲਗਜ਼ਰੀ ਆ, ਮਿਲਦਾ ਬਹੁਤ ਟੌਪ ਕਲਾਸ ਦਾ, ਪਰ ਵੱਡੀ ਗੱਲ ਇਹ ਆ ਬਾਜ਼ਾਰ ਨਾਲੋਂ ਅੱਧੇ ਰੇਟਾਂ ਦੇ ਕੱਪੜਾ ਇੱਥੇ ਮਿਲਦਾ। ਜਦੋਂ ਆਪਾਂ ਅੰਦਰ ਹੀ ਵੜਦੇ ਆ ਨਾ, ਤੁਹਾਨੂੰ ਦਿੱਲੀ, ਚੰਡੀਗੜ੍ਹ, ਬੰਬੇ ਵਾਲੀ ਫੀਲਿੰਗ ਆਉਂਦੀ ਆ। ਤੁਸੀਂ ਆਹ ਦੇਖ ਲਓ, ਵੈਰਾਈਟੀਆਂ ਬਹੁਤ ਸੁਪਰ ਹੈਗੀਆਂ।
ਆਹ ਡਰੈਸਾਂ ਚੈੱਕ ਕਰ ਲਓ, ਸ਼ਰਾਰੇ ਤੇ ਗਰਾਰੇ ਦੀਆਂ ਡਿਫਰੈਂਟ ਡਰੈਸਾਂ, ਜਿਹੜੀਆਂ ਕਲਕੱਤੇ ਦੀਆਂ, ਕੋਈ ਬੰਬੇ ਸਟਾਈਲ ਦੀਆਂ, ਕੋਈ ਦਿੱਲੀ ਸਟਾਈਲ ਦੀਆਂ। ਆਹ ਚੈੱਕ ਕਰੋ ਜੀ ਲਹਿੰਗਾ ਚੋਲੀ। ਆਹ ਜਿਹੜੇ ਵੱਡੇ ਵੱਡੇ ਮੌਲਾਂ ਦੇ ਵਿੱਚ ਜਾਂਦੇ ਹੋ, ਉੱਥੇ ਹੁੰਦੀ ਨਿਰੀ ਲੁੱਟ।
ਹੂੰ
ਸਾਡੇ ਕੋਲ ਵੈਰਾਈਟੀ ਤਾਂ ਹੈਗੀ ਹੈਗੀ ਆ, ਨਾਲ ਰੇਟਾਂ ਦੇ ਵੀ ਚੈਲੰਜ ਠੋਕ ਕੇ ਕਰਦੇ ਆ।
ਦੇਖੋ ਜੀ, ਤੁਸੀਂ ਡਿਜ਼ਾਈਨ ਚੈੱਕ ਕਰ ਲਓ ਹਨਾ। ਇਹ ਡਿਜ਼ਾਈਨ ਤੁਹਾਨੂੰ ਆਮ ਕਿਸੇ ਸਟੋਰ ਤੇ, ਕਿਸੇ ਦੁਕਾਨ ਤੇ ਮਿਲਣੇ ਨਹੀਂ ਹੈਗੇ। ਇਹ ਤੁਹਾਨੂੰ ਅਸੀਂ ਸੈਂਪਲ ਦਿਖਾ ਰਹੇ ਹਾਂ।
ਜਦੋਂ ਤੁਸੀਂ ਇੱਥੇ ਆਉਣਾ, ਮੈਂ ਖੁਸ਼ ਹੋ ਕੇ ਜਾਓਗੇ। ਆਹ ਦੇਖੋ, ਡਿਜ਼ਾਈਨਰ ਸੂਟ ਸਾਡੇ ਕੋਲ ਹੈਗੇ, ਪਰ ਉਸ ਤੋਂ ਇਲਾਵਾ ਸ਼ਰਾਰੇ, ਗਰਾਰੇ, ਪਲਾਜੋ ਸੂਟ। ਆਹ ਦੇਖੋ ਡਿਜ਼ਾਈਨਰ ਲਹਿੰਗੇ, ਤੁਹਾਨੂੰ ਇੱਥੇ ਪਾਰਟੀ ਵੇਅਰ ਲਹਿੰਗੇ, ਤੁਹਾਨੂੰ ਇੱਥੇ ਵੈਡਿੰਗ ਲਹਿੰਗੇ, ਸਾਰੀਆਂ ਵੈਰਾਈਟੀਆਂ ਮਿਲ ਜਾਣੀਆਂ।
ਸਾਰੇ ਹੀ ਕਲਕੱਤੇ ਦੇ ਕੰਮ ਆ ਜੀ। ਦੇਖੋ, ਸਾਰਾ ਹੀ ਪੌਂਚੇ ਤੇ ਵਰਕ ਹੋਇਆ, ਪੂਰਾ ਰੈਡੀ ਸੂਟ ਹੈ, ਸਿਰਫ ਤੁਸੀਂ ਅਲਟਰੇਸ਼ਨ ਕਰਾਣੀ ਆ। ਔਰ ਦੂਸਰੀ ਗੱਲ ਭਾਜੀ, ਤੁਸੀਂ ਆ ਚੈੱਕ ਕਰੋ ਵਨ ਪੀਸ, ਵੱਡੇ ਵੱਡੇ ਸ਼ੋਰੂਮਾਂ ਤੇ ਇਹਨਾਂ ਦਾ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਪ੍ਰਾਈਸ ਹੁੰਦਾ। ਆ ਲਾਗੇ ਆ ਜਾਓ ਮਾੜਾ ਜਿਹਾ, ਆ ਰੇਟ ਚੈੱਕ ਕਰਾ ਦਿਓ ਜੀ, ਕੀ ਲਿਖਿਆ ਵਾ।
ਦੇਖੋ ਜੀ, ਕਿਰਾਏ ਤੇ ਤੁਸੀਂ ਲੈਂਦੇ ਹੋ, ਕਹਿੰਦੇ ਪੰਜ ਪੰਜ ਛੇ ਛੇ ਹਜ਼ਾਰ ਕਿਰਾਇਆ, ਮੁੱਲ ਲੈਂਦੇ ਨੇ ਪੰਦਰਾਂ ਅਠਾਰਾਂ ਵੀਹ ਹਜ਼ਾਰ, ਪਰ ਇੱਥੇ ਵੀਹ ਹਜ਼ਾਰ ਵਾਲੀਆਂ ਡਰੈਸਾਂ ਤੁਹਾਨੂੰ ਛੇ ਛੇ ਹਜ਼ਾਰ, ਪੰਜ ਪੰਜ ਹਜ਼ਾਰ, ਪੰਤਾਲੀ ਪੰਤਾਲੀ ਸੌ ਦੇ ਵਿੱਚ ਮਿਲ ਜਾਂਦੀ। ਬਹੁਤ ਸੋਹਣੇ ਅਨਾਰਕਲੀ ਪੀਸ ਵੀ ਤੁਹਾਨੂੰ ਮਿਲ ਜਾਂਦੇ ਆ।
ਬਹੁਤ ਲੋਕਾਂ ਨੇ ਸਾਡੀ ਵੀਡੀਓ ਸ਼ੇਅਰ ਕੀਤੀ ਹੈ, ਉਹਨਾਂ ਨੂੰ ਉਹਨਾਂ ਦੇ ਹੱਕ ਦੇ ਮਾਣ ਇਨਾਮ ਮਿਲੇ ਆ। ਆ ਚੈੱਕ ਕਰ ਲਓ ਜੀ, ਆ ਸੂਟ ਪਏ ਆ ਜੀ, ਸਾਰੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਜਾ ਰਹੇ ਆ। ਕਿਸੇ ਨੇ ਵੀਡੀਓ ਸਾਡੀ ਕੋਈ ਸ਼ੇਅਰ ਕੀਤੀ, ਕੋਈ ਜੈਂਟਸ ਵਾਲੀ ਸ਼ੇਅਰ ਕੀਤੀ, ਕੋਟ ਪੈਂਟ ਜਾ ਰਹੇ ਆ। ਆ ਚੈੱਕ ਕਰ ਲਓ ਜੀ, ਡਰੈਸਾਂ ਜਾ ਰਹੀਆਂ ਵਾ, ਆ ਕਿਸੇ ਨੂੰ ਬੈੱਡ ਸ਼ੀਟਾਂ ਜਾ ਰਹੀਆਂ। ਚੈੱਕ ਕਰ ਲਓ ਜੀ, ਇਹ ਸਾਰੇ ਗਿਫਟ ਹੈ। ਤੇ ਹੁਣ ਵਾਰੀ ਤੁਹਾਡੀ ਆ ਜਿਹੜੇ ਤੁਸੀਂ ਫੋਨ ਤੇ ਆ ਵੀਡੀਓ ਦੇਖ ਰਹੇ ਹੋ।
ਦੇਖੋ ਜੀ, ਜਿਵੇਂ ਬਾਕੀ ਸ਼ੋਰੂਮ ਦੁਕਾਨਾਂ ਵਾਲੇ ਕਹਿੰਦੇ ਵੀ ਅਸੀਂ ਵੀਡੀਓ ਸ਼ੇਅਰ ਕਰੇ ਗਿਫਟ ਦਵਾਂਗੇ, ਕੋਈ ਦਿੰਦਾ ਕੋਈ ਨਹੀਂ ਦਿੰਦਾ, ਪਰ MATU SHREE DASTAR ਨੇ ਪੂਰੀ ਤਿਆਰੀ ਕਰ ਲਈ ਆ। ਤੁਸੀਂ ਚਲਦੀ ਚਲਦੀ ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜਿਵੇਂ ਪੈਕ ਹੋ ਗਏ ਅੱਜ ਗਿਫਟ ਚੱਲਿਆ, ਤੁਹਾਡੇ ਘਰਾਂ ਦੇ ਵਿੱਚ ਵੀ ਗਿਆਰਾਂ ਸੂਟ ਤੁਹਾਨੂੰ ਅਸੀਂ ਬਿਲਕੁਲ ਫ੍ਰੀ ਦੇ ਦੇਣੇ ਆ। ਸੋ ਹੁਣ ਗਰਮ ਸੂਟਾਂ ਦੇ ਵਿੱਚ ਵੀ ਤੁਸੀਂ ਚੈੱਕ ਕਰ ਲਓ ਨਾ, ਆਹ ਵੈਰਾਈਟੀਆਂ ਚੈੱਕ ਕਰ ਲਓ। ਬਾਜ਼ਾਰਾਂ 'ਚ ਤੁਸੀਂ ਜਾਂਦੇ ਹੋ, ਕੋਈ ਕਹਿੰਦਾ ਹਜ਼ਾਰ ਰੁਪਏ ਦਾ ਸੂਟ, ਕੋਈ ਕਹਿੰਦਾ ਅੱਠ ਸੌ ਦਾ ਸੂਟ, ਪਰ MATU SHREE DASTAR ਨੇ ਸਿਰਫ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਸ਼ਾਲ ਦੇ ਨਾਲ ਸੂਟ ਸ਼ੁਰੂ ਕਰਤਾ ਆ।
ਆ ਪਿਓਰ ਪਸ਼ਮੀਨੇ ਦਾ ਸ਼ਾਲ ਤੇ ਪਿਓਰ ਪਸ਼ਮੀਨੇ ਦਾ ਹੀ ਸੂਟ, ਨਾਲ ਬਾਟਮ ਪਲੇਨ designer ਆਈਟਮ। ਆ ਚੈੱਕ ਕਰ ਲਓ ਜੀ, ਪੰਜ ਸੌ ਰੁਪਏ ਦਾ ਇੱਕ ਤੇ ਹਜ਼ਾਰ ਦੇ ਦੋ ਹੈ।
ਦੇਖ ਆਹ ਦੇਖੋ ਵੈਰਾਈਟੀਆਂ ਤੁਸੀਂ ਚੈੱਕ ਕਰ ਲਓ। ਤੁਸੀਂ ਪਾਰਟੀ ਤੇ ਜਾਣਾ, ਤੁਸੀਂ ਡੇਲੀ ਵੇਅਰ ਮਾਰਕੀਟਾਂ ਜਾਂਦੇ ਹੋ, ਤੁਸੀਂ ਟੀਚਰ ਹੋ, ਤੁਸੀਂ ਸਕੂਲਾਂ 'ਚ ਪਾਉਣਾ, ਮਤਲਬ ਹਰ ਕਿਸੇ ਲਈ। ਕਹਿੰਦੇ ਥਾਪੀ ਟੁੱਟ ਜੂ, ਕੱਪੜੇ ਨੂੰ ਹੁੰਦਾ ਹੀ ਕੁਛ ਨਹੀਂ। ਆਹ ਡਿਜ਼ਾਈਨ ਵੀ ਤੁਸੀਂ ਚੈੱਕ ਕਰ ਲਓ। ਜਦੋਂ ਤੁਸੀਂ MATU SHREE DASTAR uncle Om ਦੇ ਸ਼ੋਰੂਮ ਤੇ ਆਉਂਦੇ ਆ, ਇੱਥੇ ਫਿਕਸ ਪ੍ਰਾਈਸ ਸ਼ਾਪ ਆ, ਰੇਟ ਲਿਖਿਆ ਆ, ਜੋ ਰੇਟ ਇੱਥੇ ਲਿਖਿਆ ਉਹੀ ਰੇਟ ਤੁਹਾਨੂੰ ਮਿਲਣਾ।
ਡਿਜ਼ਾਈਨ ਨਵੇਂ ਤੇ ਰੇਟ ਬੜੇ ਮਿੱਠੇ ਆ। ਆ ਵੱਡੇ ਸ਼ੋਰੂਮ ਦਿਖਾ ਕੇ ਲੋਕੀ ਰੇਟ ਬਹੁਤ ਹਾਈ ਕਲਾਸ ਲਾ ਦਿੰਦੇ, ਪਰ ਇੱਥੇ ਵੀ ਰੇਟ ਘੱਟ ਆ। ਚੈੱਕ ਕਰ ਲਓ ਜੀ, ਆ ਸੂਟ ਸਾਢੇ ਤਿੰਨ ਸੌ ਰੁਪਏ ਦਾ, ਆਲ ਓਵਰ ਪਿਓਰ ਪਸ਼ਮੀਨਾ। ਚੈੱਕ ਕਰੋ ਜੀ, ਡਿਜ਼ਾਈਨ ਕੁਆਲਿਟੀ ਚੈੱਕ ਕਰ ਲਓ। ਇਹਦੇ ਤੇ ਬੁਰਨੀਆਂ ਨਹੀਂ, ਮੈਂ ਕਹਿੰਦਾ ਥਾਪੀਆਂ ਮਾਰ ਮਾਰ ਕੇ ਧੋ ਲਿਓ, ਡਿਜ਼ਾਈਨਾਂ ਦੀ ਕੁਆਲਿਟੀ ਦੀ ਗਾਰੰਟੀ ਆ। ਚੈੱਕ ਕਰੋ ਜੀ, ਆ ਵੀ ਚੈੱਕ ਕਰੋ ਜੀ, ਪਿਓਰ ਅਲਪਾਈਨ ਦਾ ਸੂਟ ਹੈ, ਡਿਜ਼ਾਈਨ ਨਵੇਂ, ਸਾਢੇ ਚਾਰ ਸੌ ਦਾ ਸੂਟ ਹੈ। ਬਾਜ਼ਾਰ 'ਚ ਇਹੀ ਨੌ ਸੌ ਦਾ ਮਿਲਦਾ ਸੀ, ਨੌ ਸੌ ਦੇ ਦੋ ਦੇਣੇ ਆ।
ਆਹ ਦੇਖੋ ਸਾਢੇ ਚਾਰ ਸੌ ਦੇ ਵਿੱਚ ਰੰਗ ਬਹੁਤ ਸਾਰੇ ਆ। ਤੁਸੀਂ ਇਹ ਨਾ ਆ ਕੇ ਫੀਲ ਕਰ ਲਿਓ ਕੱਪੜੇ ਦੀ ਵੈਰਾਈਟੀ। ਸ਼ੋਰੂਮ ਦਾ ਬਹੁਤ ਵੱਡਾ ਆ, ਪਰ ਇੱਥੇ ਪ੍ਰਾਈਸ ਬਹੁਤ ਨਿੱਕੇ ਨਿੱਕੇ ਆ।
ਤੁਹਾਨੂੰ ਅਸੀਂ ਆਪਣੇ ਲਗਜ਼ਰੀ ਸਿਲੈਕਸ਼ਨ 'ਚ ਲੈ ਜਾਂਦੇ ਆ, ਲਗਜ਼ਰੀ ਕਲੈਕਸ਼ਨ ਤੁਹਾਨੂੰ ਦਿਖਾਉਂਦੇ ਆ, ਵੈਰਾਈਟੀ ਸਾਰਿਆਂ ਤੋਂ ਵੱਖਰੀ, ਔਰ ਦੂਜੀ ਗੱਲ ਰੇਟ ਬਹੁਤ ਘੱਟ ਜੀ।
ਸਲੋ ਜੀ, ਇੱਥੇ ਤੁਸੀਂ ਦੇਖੋ ਦਾਜਬਰੀ ਵਾਲੇ, ਤੁਸੀਂ ਦੇਣ ਲੈਣ ਲਈ ਕੱਪੜੇ ਲੈਣਾ, ਦੇਖੋ ਫੋਟੋਆਂ ਵਾਲੇ, ਬੁਟੀਕਾਂ ਵਾਲੇ, ਪਾਰਟੀਆਂ ਵਾਲੇ ਸੂਟ। ਬਾਜ਼ਾਰਾਂ ਦੇ ਵਿੱਚ ਜਾਂਦੇ ਹੋ, ਤੁਹਾਨੂੰ ਪੰਦਰਾਂ ਸੌ ਰੁਪਏ ਦਾ ਇੱਕ ਸੂਟ ਮਿਲਦਾ। MATU SHREE DASTAR QADIAN ਆ ਜਾਓ, ਇੱਥੇ ਨੇੜੇ ਕਰਕੇ ਕੈਮਰਾ ਦਿਖਾ ਦਿਓ। ਜਿਹੜਾ ਤੁਹਾਨੂੰ ਬਾਜ਼ਾਰ 'ਚ ਪੰਦਰਾਂ ਸੌ ਦਾ ਇੱਕ ਮਿਲਦਾ, ਇੱਥੇ ਤੁਹਾਨੂੰ ਮਿਲਣੇ ਆ ਪੰਦਰਾਂ ਸੌ ਦੇ ਤਿੰਨ ਸੂਟ। ਜਿਹੜੀ ਮਰਜ਼ੀ ਵੈਰਾਈਟੀ ਲੈ ਜਾਓ ਤੁਸੀਂ, ਬਲੈਕ ਲੈ ਲਓ, ਵਾਈਟ ਲੈ ਲਓ, ਕਲਰ ਜਿਹੜਾ ਮਰਜ਼ੀ ਲੈ ਲਓ, ਮਤਲਬ ਬੁਲਬੁਲ ਦੇ ਬੱਚਿਆਂ ਵਰਗਾ ਸੂਟ ਤੁਹਾਨੂੰ ਸਿਰਫ ਪੰਜ ਸੌ ਰੁਪਏ ਦਾ ਮਿਲ ਰਿਹਾ ਆ।
ਵੈਰਾਈਟੀ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ। ਇਹੋ ਜਿਹੇ ਨਾ ਦੁਪੱਟੇ ਦੇਣੇ ਆ, ਨਾ ਆਲ ਓਵਰ ਕਿਸੇ ਨੇ ਸੂਟ ਦੇਣੇ ਆ। ਵੱਡੇ ਸ਼ੋਰੂਮ ਦੇ ਨਾਲ ਨਾਲ ਤੁਹਾਡੇ ਫਾਇਦੇ ਟਰੱਕ ਭਰ ਭਰ ਕੇ ਹੋਣੇ ਆ ਜੀ, ਟਰੱਕ ਭਰ ਭਰ ਕੇ।
ਦੇਖੋ ਜੀ, ਚਾਹੇ ਇੱਥੇ ਕੁੜੀਆਂ ਚਿੜੀਆਂ ਆ ਜਾਣ, ਚਾਹੇ ਮਿਡਲ ਏਜ ਆ ਜਾਵੇ, ਚਾਹੇ ਬਜ਼ੁਰਗ ਆ ਜਾਵੇ, ਵੈਰਾਈਟੀਆਂ ਸਾਰਿਆਂ ਨੂੰ ਮਿਲਣੀਆਂ ਹੈਗੀਆਂ। ਹੁਣ ਤੁਸੀਂ ਬਾਜ਼ਾਰਾਂ 'ਚ ਜਾ ਕੇ ਲੱਖ ਲੱਖ ਰੁਪਈਆ ਲਾਉਂਦੇ ਹੋ, MATU SHREE DASTAR QADIAN ਦੇ ਤੀਹ ਹਜ਼ਾਰ ਰੁਪਏ ਦੇ ਵਿੱਚ ਦੇਣਾ। ਡਿਜ਼ਾਈਨ ਚੈੱਕ ਕਰੋ, ਕੱਲੀ ਕੱਲੀ ਤਰ੍ਹਾਂ ਦੀ ਕੁਆਲਿਟੀ, ਕੱਲੇ ਕੱਲੇ ਤਰ੍ਹਾਂ ਦੇ ਡਿਜ਼ਾਈਨ ਤੇ ਰੰਗ ਵੀ ਬਹੁਤ ਜ਼ਿਆਦਾ ਸੋਹਣੇ ਸੋਹਣੇ।
ਭਾਜੀ ਭਾਜੀ ਡਿਜ਼ਾਈਨ ਚੈੱਕ ਕਰ ਲਓ, ਇੱਕ ਤੋਂ ਇੱਕ ਹੈ ਡਿਜ਼ਾਈਨ। ਖੁਦ ਕਹਿੰਦੇ ਮੈਂ ਸੋਹਣਾ, ਦੂਜਾ ਕਹਿੰਦਾ ਮੈਂ ਸੋਹਣਾ। ਰੇਟ ਬਾਜ਼ਾਰ 'ਚ ਭਾਜੀ ਆਹੀ ਔਰਗੈਂਜੇ ਦਾ ਸੂਟ ਚਾਰ ਹਜ਼ਾਰ ਪੰਤਾਲੀ ਸੌ ਦਾ ਮਿਲਣਾ, ਪਰ ਸਾਡੇ ਕੋਲ ਦੋ ਹਜ਼ਾਰ ਰੁਪਏ 'ਚ ਲੈ ਕੇ ਚਲੇ ਜਾਓ।
ਇੱਥੇ ਲੋਕ ਗਰੁੱਪਾਂ ਦੇ ਗਰੁੱਪ ਬਣਾ ਕੇ ਆ ਰਹੇ ਆ। ਹੁਣ ਬਾਜ਼ਾਰਾਂ 'ਚ ਜਾ ਕੇ ਆਪਣੀਆਂ ਲੁੱਟਾਂ ਕਰਾਉਣੀਆਂ ਬੰਦ ਕਰ ਦਿਓ। ਬਾਰ-ਬਾਰ ਕਹਿੰਦੇ ਆ, MATU SHREE DASTAR QADIAN ਸ਼ਹਿਰ ਆ ਜਾਓ। ਸਵੇਰ ਤੋਂ ਸ਼ਾਮ ਤੱਕ ਇੱਥੇ ਲੋਕ ਫਾਇਦੇ ਕਰਦੇ ਆ। ਲੋਕ ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ, ਬੰਬੇ ਤੋਂ ਇਲਾਵਾ ਆਨਲਾਈਨ ਵੀ ਸ਼ਾਪਿੰਗ ਕਰ ਰਹੇ ਆ। ਲੋਕ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਆ ਰਹੇ ਆ। ਤੁਸੀਂ ਪਿੱਛੇ ਨਾ ਰਹੋ, ਲੁੱਟਾਂ ਨਾ ਕਰਾਓ। ਡਿਜ਼ਾਈਨ ਤੁਸੀਂ ਚੈੱਕ ਕਰੀ ਜਾਓ, ਜਿੱਦਾਂ ਦੀ ਵੈਰਾਈਟੀ, ਜਿੱਦਾਂ ਦੇ ਡਿਜ਼ਾਈਨ ਤੁਹਾਨੂੰ MATU SHREE DASTAR ਤੋਂ ਮਿਲਣੇ ਆ, ਨਹੀਂ ਮਿਲਣੀਆਂ ਵੈਰਾਈਟੀਆਂ।
ਅੱਖਾਂ ਤੋਂ ਪੱਟੀ।
ਦੇਖੋ ਜੀ, ਸ਼ੋਰੂਮ ਬਹੁਤ ਵੱਡਾ, ਲਗਜ਼ਰੀ ਤੁਹਾਨੂੰ ਫੀਲਿੰਗ ਆਉਣੀ ਆ। ਰੇਟ ਛੋਟੀਆਂ ਹੱਟੀਆਂ ਨਾਲੋਂ ਵੀ ਘੱਟ ਹੈਗੇ ਆ। ਲੋਕ ਆਉਂਦੇ ਮਨ 'ਚ ਬਣਾ ਕੇ ਸਵਾਲ ਬਈ MATU SHREE DASTAR ਤੇ ਜਾਣਾ, ਇੱਕ ਸੂਟ ਲੈ ਕੇ ਆਉਣਾ, ਇੱਕ ਲੈਣ ਆਉਂਦੇ ਆ ਪਰ ਪੰਜ ਪੰਜ ਲੈ ਕੇ ਜਾਂਦੇ ਆ, ਕਿਉਂਕਿ ਉਹਨਾਂ ਨੂੰ ਪਸੰਦ ਬਹੁਤ ਆ ਰਹੇ ਆ, ਰੇਟ ਬਹੁਤ ਘੱਟ ਹੈਗੇ ਆ।
ਦੇਖੋ ਜੀ, ਐਨ ਆਰ ਆਈ ਭੈਣਾਂ ਵਾਸਤੇ ਫਾਇਦਾ ਲੈ ਕੇ ਆ ਗਿਆ।
ਦੇਖੋ ਜੀ, ਇੱਥੇ ਪੰਦਰਾਂ ਪੰਦਰਾਂ, ਅਠਾਰਾਂ ਅਠਾਰਾਂ ਹਜ਼ਾਰ ਵਾਲੇ ਸੂਟ ਵੀ ਕਰਤੇ ਆ, ਛੇ ਛੇ ਹਜ਼ਾਰ, ਸੱਤ ਸੱਤ ਹਜ਼ਾਰ, ਅੱਠ ਅੱਠ ਹਜ਼ਾਰ ਦੇ ਵਿੱਚ ਦਈ ਜਾਂਦੇ ਆ। ਰੰਗ ਚੈੱਕ ਕਰੋ ਤੁਸੀਂ, ਡਿਜ਼ਾਈਨ ਚੈੱਕ ਕਰੋ।
ਮੈਂ ਕਹਿੰਦਾ ਡਿਜ਼ਾਈਨ ਚੈੱਕ ਕਰੋ ਜੀ, ਦੁਪੱਟਿਆਂ ਦੇ ਸਾਈਜ਼ ਚੈੱਕ ਕਰੋ ਜੀ, ਏਡੇ ਏਡੇ ਦੁਪੱਟੇ ਸਾਰੇ ਹੈਂਡ ਵਰਕ ਕੀਤੇ, ਬਾਜੂ ਬਣੇ, ਪਹੁੰਚੇ ਬਣੇ। ਆਹ ਲਗਜ਼ਰੀ ਚੀਜ਼ ਚੈੱਕ ਕਰੋ ਜੀ, ਪੈਨਲ ਬਣਿਆ ਪੂਰਾ ਪੈਨਲ।
ਦੇਖੋ ਜੀ, ਇਹ ਪੰਜਾਬ ਦਾ ਸਭ ਤੋਂ ਵੱਡਾ ਤੇ ਪਹਿਲਾ ਸ਼ੋਰੂਮ ਆ ਜਿੱਥੇ ਵੈਰਾਈਟੀ ਰੋਜ਼ ਬਦਲ ਬਦਲ ਕੇ ਆਉਂਦੀ ਆ। ਜਿਵੇਂ ਤਾਜੀ ਤਾਜੀ ਸਬਜ਼ੀ ਫਰੂਟ ਆਉਂਦੇ ਆ, ਸਬਜ਼ੀ ਫਰੂਟਾਂ ਵਾਂਗ ਤਾਜ਼ੇ ਤਾਜ਼ੇ ਸੂਟ।
ਇਹ ਜੋ ਕਾਰੀਗਰ ਕਲਾ ਦਿਖਾ ਦਿੰਦੇ ਸੂਟਾਂ ਤੇ, ਇਹ ਨਹੀਂ ਕਿਤੋਂ ਮਿਲਣੀਆਂ, ਡਿਜ਼ਾਈਨ ਨਹੀਂ ਮਿਲਣੇ ਕਿਤੋਂ, ਕੁਆਲਿਟੀ ਨਹੀਂ ਮਿਲਣਾ। ਮੈਂ ਕਹਿੰਦਾ ਵੱਡੇ ਵੱਡੇ ਸ਼ੋਰੂਮ ਵਾਲੇ ਭਾਜੀ ਕਹਿੰਦੇ ਫੋਟੋ ਨਾ ਖਿੱਚੋ, ਪਰ MATU SHREE ਦਾ ਵੀਡੀਓ ਦਿਖਾ ਦਿਖਾ ਪਾਈ ਜਾਂਦਾ, ਕਹਿੰਦਾ ਆ ਜਾਓ ਆਪਣੇ ਵੱਡੇ ਫਾਇਦੇ ਕਰਾ ਲਓ।
ਦੇਖੋ ਜੀ, ਆਪਣੀਆਂ ਭੂਆ, ਮਾਸੀਆਂ, ਤਾਈਆਂ, ਚਾਚੀਆਂ, ਭੈਣਾਂ, ਭਰਜਾਈਆਂ ਸਾਰੀਆਂ ਨੂੰ ਲੈ ਕੇ ਆ ਜਾਓ, ਕਿਉਂਕਿ ਜਦੋਂ ਇੱਥੇ ਲੋਕ ਆਉਂਦੇ ਆ ਸਾਰੇ ਰਿਸ਼ਤੇਦਾਰ ਇਕੱਠੇ ਹੋ ਕੇ ਆਉਂਦੇ ਆ, ਖੁਸ਼ ਹੋ ਕੇ ਜਾਂਦਾ। ਕੋਈ ਚਾਰ ਲੈਂਦਾ, ਕੋਈ ਪੰਜ ਲੈਂਦਾ, ਕੋਈ ਅੱਠ, ਕੋਈ ਦਸ ਦਸ ਸੂਟ ਲੈ ਕੇ ਜਾ ਰਹੇ ਆ। ਪਤਾ ਕਿਉਂ ਲੈ ਕੇ ਜਾ ਰਹੇ ਆ? ਰੇਟ ਬਹੁਤ ਘੱਟ ਆ, ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਆ, ਰੰਗ ਬਹੁਤ ਸੋਹਣੇ ਆ। ਜੋ ਤੁਹਾਡੀ ਚੀਜ਼ ਆ, ਜੋ ਤੁਹਾਨੂੰ ਪਸੰਦ ਆਉਂਦਾ ਉਹ ਚੀਜ਼ਾਂ। ਹੁਣ ਜਿਹੜੀ ਕੁੜੀ ਦਾ ਵਿਆਹ ਆ, ਕੁੜੀ ਨੂੰ ਹੁੰਦਾ ਵੀ ਮੈਂ ਗਿਆਰਾਂ ਸੂਟ ਲੈਣੇ ਆ, ਬਾਰਾਂ ਸੂਟ ਲੈਣੇ ਆ, ਉਹਨਾਂ ਦੇ ਵਿੱਚ ਇਦਾਂ ਦੇ ਸੂਟ ਇੱਥੇ ਦਿੱਤੇ ਜਾਂਦੇ ਆ, ਸਿਲੈਕਟਡ ਸਿਲੈਕਟਡ।
ਆ ਚੈੱਕ ਕਰੋ ਜੀ ਲਗਜ਼ਰੀ ਡਰੈਸਾਂ, ਸ਼ਰਾਰੇ ਗਰਾਰੇ ਪੰਜ ਪੰਜ ਹਜ਼ਾਰ ਰੈਂਟ ਤੇ ਤੁਸੀਂ ਲੈਨੇ ਹੋ, ਅਸੀਂ ਵੀਹ ਰੈਂਟ ਤੇ ਦੇਵਾਂਗੇ। ਆ ਪੰਜ ਹਜ਼ਾਰ 'ਚ ਦੇਵਾਂਗੇ, ਸੱਤ ਹਜ਼ਾਰ 'ਚ ਰੈਂਟ ਤੇ ਦੇਵਾਂਗੇ, ਪਰ ਅਸੀਂ ਨਾਲ ਹੀ ਕਵਾਂਗੇ ਰੱਖ ਲਿਓ ਘਰੇ, ਮੋੜ ਕੇ ਨਾ ਜਾਇਓ, ਲੈ ਜਾਓ।
ਮੈਂ ਕਹਾ ਜੀ ਆਹ ਚੀਜ਼ਾਂ ਦਾ ਅੱਠ ਅੱਠ ਹਜ਼ਾਰ ਕਿਰਾਇਆ ਯਾਰ, ਅਠਾਰਾਂ ਅਠਾਰਾਂ ਹਜ਼ਾਰ ਰੁਪਇਆ ਤੁਸੀਂ ਮੁੱਲ ਲੈ ਕੇ ਆਉਂਦੇ ਹੋ। ਇੱਥੇ ਕਿੰਨੇ ਦੀ? ਕੋਈ ਪੰਤਾਲੀ ਸੌ, ਕੋਈ ਛਿਆਲੀ ਸੌ, ਕੋਈ ਬਵੰਜਾ ਸੌ, ਕੋਈ ਤਰਵੰਜਾ ਸੌ। ਰੰਗ ਤੁਹਾਡੀ ਮਨਪਸੰਦ ਦੇ ਮਿਲਣੇ ਆ, ਸਾਈਜ਼ ਤੁਹਾਡੀ ਮਨਪਸੰਦ ਦੇ ਮਿਲਣੇ ਆ।
ਚੱਕੋ ਜੀ ਸ਼ਰਾਰੇ ਗਰਾਰੇ ਵਾਲੇ ਡਿਜ਼ਾਈਨ ਆ, ਚੱਕੋ ਜੀ ਸ਼ਾਨਦਾਰ ਚੀਜ਼ਾਂ। ਮੈਂ ਕਹਿੰਦਾ ਫੀਲਿੰਗ ਉਹੀ ਚੰਡੀਗੜ੍ਹ ਮੋਹਾਲੀ ਵਾਲੀ, ਫੀਲਿੰਗ ਉਹੀ ਵੱਡੇ ਸ਼ੋਰੂਮ ਵਾਲੀ, ਪਰ ਰੇਟ ਘੱਟ।
ਆਹ ਦੇਖੋ, ਵਾਈਟ ਤੁਸੀਂ ਲੈ ਜਾਓ, ਤੁਸੀਂ ਰੈੱਡ ਲੈ ਜਾਓ, ਤੁਸੀਂ ਬਰਾਊਨ ਲੈ ਜਾਓ, ਜੋ ਮਰਜ਼ੀ ਤੁਸੀਂ ਲੈ ਜਾਓ। ਆਹ ਚੱਕੋ ਜੀ, ਇੱਕ ਹੋਰ ਫਾਇਦਾ ਕਰ ਦਈਏ, ਜਿਹੜੇ ਸਾਡੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨਗੇ, ਗਿਆਰਾਂ ਸੂਟ ਤੁਹਾਨੂੰ ਦੇਣੇ ਆ। ਗਿਆਰਾਂ ਸੂਟਾਂ ਦੇ ਨਾਲ ਲਗਜ਼ਰੀ ਜਿਹੜੀ ਕੁੜੀ ਆ, ਲਗਜ਼ਰੀ ਮੁੰਡਾ ਜਿਹੜਾ ਕਹਿੰਦਾ ਵੀ ਸਾਡੇ ਭੈਣ ਭਰਾ ਚੰਗੇ ਸੋਹਣੇ ਲੱਗਣ, ਆਹ ਡਰੈਸ ਦਵਾਂਗੇ ਬਿਲਕੁਲ ਫ੍ਰੀ। ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਗਰੁੱਪਾਂ 'ਚ ਪਾ ਕੇ ਸਕਰੀਨਸ਼ਾਟ ਭੇਜੋ। ਮੈਂ ਕਿਹਾ ਕੋਰੀਅਰ ਕਰ ਦਿਆਂਗੇ, ਤੁਹਾਡੇ ਘਰ ਪਹੁੰਚਾ ਦਿਆਂਗੇ, ਖੁਸ਼ ਕਰ ਦਿਆਂਗੇ ਤੁਹਾਨੂੰ।
ਛੇ ਆ ਡਰੈਸ ਚੈੱਕ ਕਰੋ ਜੀ, ਆ ਪਰੀਆਂ ਵਾਲੀ ਡਰੈਸ ਹੈ। ਆ ਕਹਿੰਦੇ ਹੁੰਦੇ ਨਾ ਵੀ ਪਰੀਆਂ ਅਸਮਾਨ ਤੋਂ ਉੱਤਰ ਆਈਆਂ, ਇਦਾਂ ਹੀ ਲੱਗੂਗਾ ਪਰੀਆਂ ਅਸਮਾਨ ਤੋਂ ਉੱਤਰ ਆਈਆਂ, ਪਰ ਰੇਟ ਆ ਜਮਾਂ ਮਿੱਠੇ ਪੰਜ ਹਜ਼ਾਰ ਦੀ ਡਰੈਸ।
ਦੇਖੋ ਸਾਡੇ ਕੋਲ ਡਰੈਸ, ਸ਼ਰਾਰੇ, ਗਰਾਰੇ, ਗੌਨ ਸਾਰਾ ਕੁਝ ਮਿਲ ਜਾਣਾ। ਇਸ ਦੇ ਨਾਲ ਨਾਲ ਤੁਸੀਂ ਵੈਡਿੰਗ ਲਹਿੰਗੇ ਲੈਣੇ ਆ, ਪਾਰਟੀ ਵੇਅਰ ਲਹਿੰਗੇ ਲੈਣੇ, ਉਹ ਵੀ ਸਾਡੇ ਕੋਲ ਵੈਰਾਈਟੀਆਂ ਬਹੁਤ ਆ। ਚਲੋ ਜੀ, ਇੱਥੇ ਭੈਣਾਂ ਦੇ ਨਾਲ ਨਾਲ ਜਿਹੜੇ ਸਾਡੇ ਭਰਾ ਆ ਉਹਨਾਂ ਦੇ ਫਾਇਦੇ, ਤੁਸੀਂ ਹਸਬੰਡ ਵਾਈਫ ਆ ਜਾਓ, ਇੱਕੋ ਹੀ ਛੱਤ ਨਾਲ ਟੌਰ ਕੱਢ ਦਿਆਂਗੇ। ਆਹ ਬਾਜ਼ਾਰ 'ਚ ਜਾ ਕੇ ਕੋਟ ਪੈਂਟ ਤੁਸੀਂ ਲੈਣੇ ਹੋ ਦਸ ਦਸ ਹਜ਼ਾਰ ਦਾ, ਉਨੱਤੀ ਸੌ ਪਚਾਨਵੇਂ ਦਵਾਂਗੇ ਸਿਲਾਈ ਕਰਕੇ। ਆਹ ਥ੍ਰੀ ਪੀਸ ਕੋਟ ਪੈਂਟ ਕੋਈ ਦੁਕਾਨਦਾਰ ਪੰਦਰਾਂ ਹਜ਼ਾਰ ਮੰਗਦਾ, ਕੋਈ ਅਠਾਰਾਂ ਹਜ਼ਾਰ ਮੰਗਦਾ, ਸੈਂਤੀ ਸੌ ਸੱਠ ਦਵਾਂਗੇ, ਇਹ ਵੀ ਸਿਲਾਈ ਕਰਕੇ ਦਵਾਂਗੇ। ਚੈਲੰਜ ਕਰਦੇ ਆ, ਚਾਹੇ ਟਕਸੀਡੋ ਬਣਾ ਲਓ, ਜਿੱਦਾਂ ਦਾ ਮਰਜ਼ੀ ਡਿਜ਼ਾਈਨ ਲੈ ਕੇ ਆਓ, ਫੋਟੋ ਲੈ ਕੇ ਆਓ, ਤੁਹਾਡੀ ਮਨਪਸੰਦ ਦਾ ਡਿਜ਼ਾਈਨ ਦੇਵਾਂਗੇ। ਬਾਸਕਟਾਂ ਜਿੱਦਾਂ ਦੀਆਂ ਮਰਜ਼ੀ ਲੈ ਜਾਓ, ਜਿਹੜਾ ਮਰਜ਼ੀ ਕਲਰ, ਜਿਹੜਾ ਮਰਜ਼ੀ ਡਿਜ਼ਾਈਨ। ਸਾਡੇ ਕੋਲ ਦਸਤਾਰਾਂ ਦੇ ਵਿੱਚ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ। MATU SHREE DASTAR ਅਸਲ ਰੰਗ ਸਰਦਾਈ ਦੇ ਰੰਗ ਫੇਟ ਹੋ ਗਿਆ ਸਾਡੀ ਪੱਗ ਦਾ, ਤਿੰਨ ਮਹੀਨੇ ਦੇ ਅੰਦਰ ਅੰਦਰ ਬਦਲ ਕੇ ਨਵੀਂ ਲੈ ਜਾਓ। ਕੁੜਤੇ ਪਜਾਮੇ ਕੋਈ ਕਹਿੰਦਾ ਅਸੀਂ ਪੱਚੀ ਸੌ ਦਾ ਦਿੰਨੇ, ਕੋਈ ਕਹਿੰਦਾ ਤਿੰਨ ਹਜ਼ਾਰ ਦਾ। ਅਸੀਂ ਪੱਚੀ ਪੱਚੀ ਸੌ ਵਾਲੇ ਕੁੜਤੇ ਪਜਾਮੇ ਤਿੰਨ ਤਿੰਨ ਹਜ਼ਾਰ, ਸੱਤ ਸੱਤ ਸੌ ਦਿੰਨੇ ਆ। ਆਹ ਦੇਖੋ, ਕੋਈ ਕਹਿੰਦਾ ਸਤਾਰਾਂ ਹਜ਼ਾਰ ਰੁਪਈਆ, ਕੋਈ ਕਹਿੰਦਾ ਵੀਹ ਹਜ਼ਾਰ, ਜਾਨ ਕਰ ਦਿੰਦੇ ਜਦੋਂ ਤੁਸੀਂ ਦੁਕਾਨ ਤੇ ਜਾਂਦੇ ਆ। ਇੱਥੇ ਕੋਈ ਪੰਤਾਲੀ ਸੌ, ਕੋਈ ਚਾਰ ਹਜ਼ਾਰ, ਕੋਈ ਛਿਆਲੀ ਸੌ ਦੇ ਵਿੱਚ ਤੁਹਾਨੂੰ ਲੌਂਗ ਕੋਟ ਦੇ ਦਿੰਦੇ ਆ। ਸ਼ੇਰਵਾਨੀ ਪੰਦਰਾਂ ਪੰਦਰਾਂ ਹਜ਼ਾਰ, ਅਠਾਰਾਂ ਅਠਾਰਾਂ ਹਜ਼ਾਰ, ਭਾਜੀ ਕਿਰਾਇਆ ਯਾਰ ਦਸ ਦਸ ਹਜ਼ਾਰ ਆ।
ਭਾਜੀ ਅਸੀਂ ਛੇ ਹਜ਼ਾਰ ਪੈਂਹਠ ਸੌ 'ਚ ਤਿਆਰ ਕਰਕੇ ਦੇਣੀ ਆ। ਜੇ ਤੁਸੀਂ ਆਹ ਰੰਗ ਦਾ ਟੂ ਪੀਸ ਬਣਾਉਣਾ ਤੇ ਤੁਹਾਨੂੰ ਟੂ ਪੀਸ ਦੱਸਾਂਗੇ ਭਾਜੀ ਕਿੱਦਾਂ ਦਾ ਬਣੂਗਾ। ਜੇ ਤੁਸੀਂ ਮੰਨ ਕੇ ਚੱਲੋ ਬਣਾਉਣਾ ਥ੍ਰੀ ਪੀਸ ਆ, ਤੁਹਾਨੂੰ ਥ੍ਰੀ ਪੀਸ ਦੱਸਾਂਗੇ ਜੀ ਬਣਨਾ ਕਿੱਦਾਂ ਵਾ। ਐਦਾਂ ਬਣਦੇ ਆ ਕਨਸੈਪਟ ਡਿਜ਼ਾਈਨ ਬਣਾ ਕੇ।
ਸਲੋ ਜੀ, ਆਹ ਦੇਖੋ, ਬਾਜ਼ਾਰਾਂ ਦੇ ਵਿੱਚ ਬੈੱਡ ਸ਼ੀਟਾਂ ਤੁਸੀਂ ਲੈਣ ਜਾਂਦੇ ਹੋ, ਕੋਈ ਕਹਿੰਦਾ ਸੱਤ ਸੌ ਰੁਪਇਆ, ਕੋਈ ਕਹਿੰਦਾ ਅੱਠ ਸੌ ਰੁਪਇਆ, ਪਰ ਇੱਥੇ ਤੁਸੀਂ ਦੇਖੋ ਡਬਲ ਬੈੱਡ ਦੀ ਚਾਦਰ ਸਿਰਫ ਦੋ ਸੌ ਰੁਪਏ ਦੇ ਵਿੱਚ, ਪਿੱਲੋ ਇਹਦੇ ਨਾਲ ਤੁਹਾਨੂੰ ਅਸੀਂ ਦਵਾਂਗੇ। ਆਹ ਦੇਖੋ, ਤੁਸੀਂ ਲੈਣਾ ਕੰਬਲ, ਠੰਡ ਦਾ ਮੌਸਮ ਆ, ਕੰਬਲ ਤੁਸੀਂ ਲੈ ਜਾਓ। ਦੇਖੋ ਸਿੰਗਲ ਬੈੱਡ ਦਾ ਕੰਬਲ ਇਹ ਤੁਹਾਨੂੰ ਇੱਥੋਂ ਮਿਲਣਾ ਸਿਰਫ ਦੋ ਸੌ ਰੁਪਏ ਦੇ ਵਿੱਚ।
ਆ ਵੀ ਚੈੱਕ ਕਰੋ ਜੀ, ਸਿੰਗਲ ਬੈੱਡ ਦਾ ਕੰਬਲ ਆ, ਡਬਲ ਪਲਾਈ ਦਾ, ਬਾਜ਼ਾਰ ਦੇ ਵਿੱਚ ਹਜ਼ਾਰ ਦਾ ਮਿਲਦਾ, ਇੱਥੇ ਪੰਜ ਸੌ ਰੁਪਏ ਦਾ ਦੇਣਾ ਭਾਜੀ, ਪੰਜ ਸੌ ਰੁਪਏ ਦਾ।
ਇਸ ਤੋਂ ਇਲਾਵਾ ਤੁਸੀਂ ਦੇਖੋ ਠੰਡ ਦਾ ਮੌਸਮ ਹੈ, ਜਿਹੜੀਆਂ ਤੁਸੀਂ ਕਹਿੰਦੇ ਵੀ ਚਾਦਰਾਂ ਲੈਣੀਆਂ ਸੀ ਗਰਮ ਹਨਾ, ਆਹ ਦੇਖੋ ਬੈੱਡ ਸ਼ੀਟ ਚੈੱਕ ਕਰ ਲਓ, ਬਹੁਤ ਸੋਹਣਾ ਕੱਪੜਾ ਹੈਗਾ, ਪ੍ਰੋਪਰ ਬੈੱਡ ਸ਼ੀਟ ਆ, ਇਹਦੇ ਵਿੱਚ ਰੰਗ ਬਹੁਤ ਆ। ਇਹਦੇ ਨਾਲ ਵੀ ਪਿੱਲੋ ਦਿਖਾ ਦਿਓ, ਪਿੱਲੋ ਕਵਰ ਤੁਹਾਨੂੰ ਨਾਲ ਮਿਲ ਜਾਣੇ ਹੈਗੇ ਆ।
ਪਿੱਲੋ ਨਾਲ ਆ ਜੀ।
ਇਹਦਾ ਰੇਟ ਹੈਗਾ ਜੀ ਸਿਰਫ ਤੇ ਸਿਰਫ ਅੱਠ ਸੌ ਰੁਪਈਆ। ਤੁਸੀਂ ਚਾਹੁੰਦੇ ਹੋ ਵੀ ਅਸੀਂ ਲੈਣੀ ਆ ਰਜਾਈ, ਬੈੱਡ ਡਬਲ ਬੈੱਡ ਦੀ ਰਜਾਈ ਲੈਣੀ ਆ ਨਾ, ਆਹ ਦੇਖੋ ਰਜਾਈ ਚੈੱਕ ਕਰ ਲਓ, ਰਿਵਰਸੀਬਲ ਆ। ਆਹ ਫਰੰਟ ਚੈੱਕ ਕਰ ਲਓ, ਇਹਦਾ ਦੂਜਾ ਪਾਸਾ ਵੀ ਚੈੱਕ ਕਰ ਲਓ। ਇਹਦੇ ਵਿੱਚ ਰੰਗ ਤੁਹਾਨੂੰ ਬਹੁਤ ਮਿਲ ਜਾਣੇ ਆ। ਆਹ ਤੁਹਾਨੂੰ ਅਸੀਂ ਰਜਾਈ ਦੇਵਾਂਗੇ, ਰਜਾਈ ਦੇ ਨਾਲ ਤੁਸੀਂ ਦੇਖੋ ਡਬਲ ਬੈੱਡ ਦੀ ਬੈੱਡ ਸ਼ੀਟ ਹੈ ਨਾ, ਰਜਾਈ ਦੇ ਨਾਲ ਤੁਹਾਨੂੰ ਇਹ ਬੈੱਡ ਸ਼ੀਟ ਵੀ ਦਵਾਂਗੇ, ਇਹਦੇ ਨਾਲ ਤੁਹਾਨੂੰ ਆਹ ਪਿੱਲੋ ਕਵਰ ਵੀ ਦਵਾਂਗੇ। ਬਾਜ਼ਾਰ 'ਚ ਕੱਲੀ ਰਜਾਈ ਤੁਹਾਨੂੰ ਮਿਲਦੀ ਆ ਤਿੰਨ ਤਿੰਨ ਹਜ਼ਾਰ ਰੁਪਏ ਦੀ, ਇੱਥੇ ਤੁਹਾਨੂੰ ਦੋ ਹਜ਼ਾਰ ਰੁਪਏ ਦੇ ਵਿੱਚ ਆਹ ਰਜਾਈ ਦਵਾਂਗੇ, ਰਜਾਈ ਦੇ ਨਾਲ ਆ ਬੈੱਡ ਸ਼ੀਟ ਦਵਾਂਗੇ ਮੈਚ ਕਰਕੇ, ਨਾਲ ਦਵਾਂਗੇ ਪਿੱਲੋ ਕਵਰ। ਇਹ ਪੂਰਾ ਸੈੱਟ ਸਿਰਫ ਤੁਹਾਨੂੰ ਦੋ ਹਜ਼ਾਰ ਰੁਪਏ ਦਾ ਮਿਲਣਾ। ਸੋ ਛੇਤੀ ਆ ਜਾਓ, ਆਫਰਾਂ ਬਹੁਤ ਸਾਰੀਆਂ ਲੱਗੀਆਂ। ਇਹ ਕੰਪਲੀਟ ਫੈਮਿਲੀ ਸ਼ੋਰੂਮ ਆ, ਇੱਕੋ ਹੀ ਛੱਤ ਹੇਠਾਂ ਸਾਰੀਆਂ ਵੈਰਾਈਟੀਆਂ ਤੁਹਾਨੂੰ ਮਿਲ ਜਾਣੀਆਂ। ਉਹ ਤੁਸੀਂ ਜਾਣਕਾਰੀ ਲੈਣੀ ਆ, ਨੰਬਰ ਸਕਰੀਨ ਤੇ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, QADIAN।